ਇਹਨੂੰ ਕਹਿੰਦੇ ਆ dharmshala chini ghati ਮੈਲੀ।
ਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਆਈ ਸੀ ਇੱਥੇ ਇਸੇ ਡੇਰੇ ਤੇ, ਤੇ ਉਹ ਕਮੰਡਲ ਦੇ ਵਿੱਚ ਚਣਿਆਂ ਦੇ ਨਾਲ ਪੂਰੀ ਫੌਜ ਰਜਾਤੀ ਸੀਗੀ, ਪਰ ਉਹ ਕਮੰਡਲ ਖਾਲੀ ਨਹੀਂ ਸੀ ਹੋਇਆ।
ਕਿ ਪੂਰੀ ਫੌਜ ਬਾਬਾ ਜੀ ਨੇ ਰਜਾ ਦਿੱਤੀ ਸੀ ਇਹਦੇ ਵਿੱਚ।
ਇਹ ਤਵੀ ਉਦੋਂ ਦੀ ਆ?
ਉਦੋਂ ਦੀ ਤਵੀ ਹੈ, ਇਹਦੇ ਥੱਲੇ ਅੱਗ 24 ਘੰਟੇ ਬਲਦੀ ਰਹਿੰਦੀ ਆ।
ਅੱਛਾ ਜੀ।
ਸੋ ਇਹ ਖਰਾਬ ਨਹੀਂ ਹੋਈ, ਇਦਾਂ ਹੀ ਆ। ਇੱਕ ਆਹ ਸ਼ਤੀਰ ਜਿਹੜਾ ਸੀਗਾ, ਸ਼ਤੀਰ ਬੁੱਢੇ ਬੌਲ ਤੇ ਲਿਆਏ ਸੀ।
ਸ਼ਤੀਰ?
ਹਾਂਜੀ, ਇਹ ਬੁੱਢੇ ਬੌਲ ਤੇ ਲਿਆਏ ਸੀ ਸ਼ਤੀਰ।
ਅੱਛਾ ਜੀ, ਬਾਬਾ ਜੀ, ਬਹੁਤ ਭਾਰੀ ਸ਼ਤੀਰ ਆ ਜੀ ਇਹ ਤਾਂ।
ਉਹਨੂੰ ਕਹਿੰਦੇ ਵੀ ਦਾਸ ਜੀ ਨੇ ਇੱਕ ਕੋਠਾ ਸਾਹਿਬ ਬਣਾਇਆ ਸੀ।
ਠੀਕ ਹੈ ਜੀ।
ਉੱਥੇ ਤਪ ਕੀਤਾ ਉਹਨੇ। ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਸੀ, ਉੱਥੇ ਸਮੇਤ ਫੌਜੀ ਉੱਪਰ ਪਹੁੰਚੇ ਸੀ।
ਅੱਛਾ, ਮਹਾਰਾਜਾ ਰਣਜੀਤ ਸਿੰਘ ਸਮੇਤ ਫੌਜੀ ਉੱਥੇ
ਪਹੁੰਚੇ ਸੀ। ਉਹ baba deyal das ji ਦੇ ਉੱਤੇ ਚਾਦਰ ਓੜ ਕੇ ਵੀ ਖੜੇ ਰਹਿੰਦੇ ਸੀ ਜਦੋਂ ਭਗਤੀ ਕਰਦੇ ਸੀ।
ਜਿੱਦਾਂ ਇਹਦਾ ਨਾਂ chini ghati ਹੈ ਨਾ, ਤੇ chini ghati ਨਾਂ ਕਿੱਦਾਂ ਪਿਆ? ਕੁਛ ਇਹਦੇ ਬਾਰੇ ਬੈਕਗ੍ਰਾਉਂਡ ਹੈਗੀ?
ਚੀਨੀ ਘਾਟੀ ਪਿੰਡ ਦਾ ਜਿਹੜਾ ਪਾਣੀ ਸੀਗਾ ਬਿਲਕੁਲ ਨਿਕੰਮਾ ਸੀਗਾ, ਖਰਾਬ ਸੀਗਾ।
ਅੱਛਾ ਜੀ।
ਤੇ ਇੱਕ ਬਿਰਧ ਮਾਤਾ ਉਹ ਚੋਅ ਦੇ ਵਿੱਚ ਜਾਂਦੀ ਸੀ ਤੁਰੀ ਦੂਸਰੇ ਪਿੰਡ ਨੂੰ ਪਾਣੀ ਲੈਣ ਵਾਸਤੇ। baba deyal das ji ਨੇ ਉੱਥੋਂ ਚੋਅ ਦੇ ਵਿੱਚੋਂ ਰੇਤਾ ਦੀ ਮੁੱਠ ਚੱਕੀ ਸੀ। ਕਹਿੰਦੇ ਇਹ ਹਿਮਾਚਲ ਚ ਪੈਂਦਾ, ਨਹੀਂ, ਮੈਂ ਕਿਹਾ ਬਾਉਂਡਰੀ ਤੇ ਬੈਠੇ ਆ।
ਨਹੀਂ, ਇਹ ਪੰਜਾਬ 'ਚ ਆ ਔਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆ ਨਾ।
ਪੰਜਾਬ ਜ਼ਿਲ੍ਹਾ।
ਤੇ ਜਿਹੜਾ ਆਪਾਂ chini ghati ਦੇ ਦਰਸ਼ਨ ਕਰਕੇ ਆਏ ਆ, ਤੇ ਬਾਈ ਮਿਸਟੇਕ ਮੇਰੇ ਤੋਂ ਕਹਿ ਹੋ ਗਿਆ ਸੀ ਬਾਬਾ ਸ਼੍ਰੀ ਚੰਦ ਜੀ ਦੀ ਉਹ ਤਪ ਸਥਾਨ ਆ, ਬਟ ਨਹੀਂ, ਉਹ ਬਾਬਾ ਦਿਆਲ ਦਾਸ ਜੀ ਦਾ ਤਪ ਸਥਾਨ ਆ। ਗੱਦੀ ਸ਼੍ਰੀ ਬਾਬਾ ਸ਼੍ਰੀ ਚੰਦ ਜੀ ਦੀ ਚੱਲਦੀ ਆ ਰਹੀ ਆ ਤੇ ਉੱਥੇ ਉਦਾਸੀ ਸੰਪਰਦਾ। ਤੇ ਉੱਥੋਂ ਜਦੋਂ ਅਸੀਂ ਵਾਪਸੀ ਆਈਏ 2-3 ਕਿਲੋਮੀਟਰ ਪਿੱਛੇ ਨੂੰ, ਤੇ baba deyal das ji ਦਾ ਹੀ ਇੱਥੇ ਡੇਰਾ ਬਣਿਆ ਹੋਇਆ ਹੈ, ਜਿੱਥੇ ਬਾਬਾ ਜੀ ਉਹਨਾਂ ਦੀ ਗੱਦੀ ਚੱਲਦੀ ਆ ਰਹੀ ਆ। ਤੇ ਉਹਨਾਂ ਸੰਤਾਂ ਨਾਲ ਆਪਾਂ ਰੂਬਰੂ ਕਰਾਉਂਦੇ ਆ ਤੁਹਾਨੂੰ, ਤੇ ਆਜੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਸੱਚੇ ਪਾਤਸ਼ਾਹ ਦੀ, ਚੜ੍ਹਦੀ ਕਲਾ ਜੀ, ਚੜ੍ਹਦੀ।
ਚਲੋ ਮਹਾਰਾਜ, baba deyal das ji ਦਾ ਇਹ ਤਪ ਸਥਾਨ ਹੈਗਾ, ਗੁਰਸਥਾਨ ਵੀ ਆ।
ਹਾਂ।
baba deyal das ji ਨੇ ਇੱਥੇ ਆਣ ਕੇ ਬਾਬਾ ਗੋਪਾਲ ਦਾਸ ਜੀ ਤੇ ਜਿਹੜਾ ਗੁਰਸਿੱਖਿਆ ਲਈ ਸੀ ਤਾਂ ਤਪੱਸਿਆ ਕੀਤੀ, ਘੋਰ ਤਪੱਸਿਆ ਕੀਤੀ। ਇਹਨੂੰ ਕਹਿੰਦੇ ਆ dharmshala chini ghati ਮੈਲੀ।
dharmshala chini ghati ਮੈਲੀ ਮੈਲੀ।
ਚੀਨੀ ਘਾਟੀ ਮੈਲੀ, ਹਾਂਜੀ।
ਠੀਕ ਹੈ ਜੀ।
ਤਾਂ ਇਹ ਤੋਂ ਬਾਅਦ ਫਿਰ ਉਹ ਤਪ ਕਰਦੇ ਹੋਏ ਰੋੜਾਂ ਦੇ ਵਿਛਾਉਣੇ ਤੇ ਮਹੂਆ ਸਾਹਿਬ, ਬਾਬੇ ਦਾ ਕੋਠਾ, ਸਾਰੇ ਉਹਨੇ ਤਪ ਕੀਤਾ, ਤਪ ਸਥਾਨ ਸਾਰੇ
ਤਪ ਸਥਾਨ ਸਾਰੇ ਇੱਥੇ ਲਾਗੇ ਲਾਗੇ ਆ ਔਰ ਪਹਾੜੀ ਦੀਆਂ ਚੋਟੀਆਂ ਤੇ ਸੁਸ਼ੋਭਿਤ ਆ।
ਲਾਗੇ ਲਾਗੇ ਹੀ ਆ, ਬਹੁਤੀ ਦੂਰ ਨਹੀਂ ਹੈ, ਨੇੜੇ ਨੇੜੇ ਹੀ ਆ।
ਤੇ ਹਾਂਜੀ,
ਆਹ ਜਿਹੜਾ ਉਹਨਾਂ ਦਾ baba deyal das ji ਦਾ ਇੱਕ ਕਮੰਡਲ ਹੈਗਾ, ਇਹ ਤੁਹਾਨੂੰ ਦਿਖਾ ਲੈਣਗੇ ਫੋਟੋ ਦੇ ਵਿੱਚ।
ਤੇ ਅੱਛਾ ਹਾਂਜੀ, ਇੱਕ ਮੈਂ ਹੋਰ ਚੀਜ਼ ਦੱਸਣੀ ਚਾਹੁੰਦਾ ਹਾਂ, baba deyal das ji ਦਾ ਇੱਕ ਕਮੰਡਲ ਆ।
ਹਾਂ ਜੀ,
ਤੇ ਕਮੰਡਲ ਮੀਨ ਤੁਹਾਨੂੰ ਦਿਖਾਉਂਦੇ ਆ, ਐਡਾ ਗਿਆ ਮਿੱਟੀ ਦੇ ਬਰਤਨ ਦਾ ਜਿੱਦਾਂ ਬਣਿਆ ਹੁੰਦਾ, ਮਿੱਟੀ ਦੇ ਬਰਤਨ ਬਣਦੇ, ਇਦਾਂ ਦਾ ਕਮੰਡਲ ਆ। ਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਆਈ ਸੀ ਇੱਥੇ ਇਸੇ ਡੇਰੇ ਤੇ, ਤੇ ਉਹ ਕਮੰਡਲ ਦੇ ਵਿੱਚ ਚਣਿਆਂ ਦੇ ਨਾਲ ਪੂਰੀ ਫੌਜ ਰਜਾਤੀ ਸੀਗੀ, ਪਰ ਉਹ ਕਮੰਡਲ ਖਾਲੀ ਨਹੀਂ ਸੀ ਹੋਇਆ। ਆਜੋ ਦਰਸ਼ਨ ਕਰਾਉਂਦੇ ਆ ਬਾਬਾ ਜੀ ਦੇ ਕੋਲ, ਉਹ ਇੱਥੇ ਸਾਂਭ ਕੇ ਰੱਖਿਆ ਹੋਇਆ ਆ। ਤੇ ਆਜੋ ਬਾਬਾ ਜੀ, ਤੁਸੀਂ ਦਰਸ਼ਨ ਕਰਵਾ ਦਿਓ ਮਾੜੇ।
ਆ ਦੇਖੋ, ਆਹ ਵਾਲਾ ਹੈ, ਇਹ ਉਸ ਸਮੇਂ ਦਾ ਬਰਤਨ ਆ ਕਿ ਪੂਰੀ ਫੌਜ ਬਾਬਾ ਜੀ ਨੇ ਰਜਾ ਦਿੱਤੀ ਸੀ ਇਹਦੇ ਵਿੱਚ।
ਇਹ ਸ਼ੀਸ਼ੇ ਦੇ ਵਿੱਚ ਕਲੀਅਰ ਦਿਖ ਨਹੀਂ ਰਿਹਾ। ਹਾਂ, ਹੁਣ ਦੇਖੋ, ਆਹ ਕਮੰਡਲ ਆ ਇਹ ਵਾਲਾ। ਤੇ ਜਿੱਦਾਂ ਬਾਬਾ ਜੀ ਨੇ ਦੱਸਿਆ ਵੀ ਪੂਰੀ ਫੌਜ ਰੱਜ ਗਈ ਸੀ ਇਹਦੇ ਨਾਲ, ਪਰ ਇਹ ਖਾਲੀ ਨਹੀਂ ਸੀ ਹੋਇਆ।
ਖਾਲੀ ਨਾ ਸੀ ਹੋਇਆ।
ਤੇ ਬਹੁਤ ਕਰਨੀ ਵਾਲੇ ਸੀ ਸੰਤ।
ਬਹੁਤ ਕਰਨੀ ਵਾਲੇ, ਭਗਤੀ ਬਹੁਤ ਸੀਗੀ ਇਹਨਾਂ ਦੀ। ਜਿਹੜਾ ਇਹਨਾਂ ਦਾ ਜਨਮ ਸਥਾਨ ਆ, ਉਹ ਪਿੰਡ ਸਾਹਨੀ ਆ, ਫਗਵਾੜੇ ਲਾਗੇ।
ਅੱਛਾ, ਪਿੰਡ ਸਾਹਨੀ ਆ ਜੀ।
ਹਾਂਜੀ।
ਠੀਕ, ਠੀਕ, ਠੀਕ।
ਤਾਂ ਉੱਥੋਂ ਚੱਲਦੇ ਹੋਏ ਫਿਰ ਇੱਥੇ ਇਹ ਆਣ ਕੇ ਨਹੀਂ ਜੰਗਲ ਦੇ ਵਿੱਚ ਹੀ ਤਪੱਸਿਆ ਕੀਤੀ ਆ। ਇਸੇ ਕਰਕੇ ਇਹਦਾ ਨਾਂ dharmshala chini ghati ਪਿਆ ਆ। ਤਾਂ ਸੰਗਤਾਂ ਦੂਰੋਂ ਦੂਰੋਂ ਆਣ ਕੇ ਇੱਥੇ ਸ਼ਿਰਕਤ ਕਰਦੀਆਂ, ਨਮਸਕਾਰ ਕਰਦੀਆਂ ਆ।
ਤੇ ਜਿੱਦਾਂ ਮੈਨੂੰ ਪਤਾ ਲੱਗਾ, ਸੰਤਾਂ ਨੇ ਦੱਸਿਆ ਵੀ ਬਾਬਾ ਜੀ ਦੇ ਵੱਡੇ ਬ੍ਰਦਰ ਸੰਤ ਬਾਬਾ ਪ੍ਰੇਮਦਾਸ ਜੀ ਗੱਦੀ ਨਸ਼ੀਨ ਨੇ ਤੇ ਬਾਬਾ ਜੀ ਹੁਣੀ ਸੇਵਾ ਕਰਦੇ ਸੰਤ ਬਾਬਾ ਮਨੋਹਰ ਦਾਸ ਜੀ।
ਪ੍ਰੇਮਦਾਸ।
ਤੇ ਇਹਨਾਂ ਨੇ ਦੱਸਿਆ ਜਿੱਦਾਂ ਕਿ ਭੋਗਪੁਰ ਦੇ ਲਾਗੇ, ਉਹ ਪੱਜੇ ਦੁੱਤੇ ਦੇ ਲਾਗੇ, ਆਲੇ ਦੁਆਲੇ ਪਿੰਡ ਸਾਰੀ ਸੰਗਤ ਇੱਥੇ ਆਉਂਦੀ ਆ। ਇਦਾਂ ਹੀ ਆ ਜੀ। ਤੇ ਮੈਨੂੰ ਪਤਾ ਨਹੀਂ ਸੀਗਾ ਲਾਗੇ ਸੀਗਾ। ਤੇ ਮੈਂ ਚਾਹੁੰਦਾ ਜਿਨ੍ਹਾਂ ਸੰਗਤਾਂ ਨੂੰ ਨਹੀਂ ਪਤਾ, ਉਹਨਾਂ ਲਈ ਆਪਾਂ ਇਹ ਵੀਡੀਓ ਰੈਡੀ ਕਰ ਰਹੇ ਹਾਂ। ਪੂਰਾ ਇਤਿਹਾਸ ਇੱਥੇ ਦੱਸਾਂਗੇ, ਬਾਕੀ ਤੁਹਾਨੂੰ ਬਾਹਰ ਦੇ ਵਿਊ ਦਿਖਾਉਂਦੇ ਆ।
ਧੂਣਾ ਸਾਹਿਬ ਆ।
ਅੱਛਾ, ਇੱਧਰ ਧੂਣਾ ਸਾਹਿਬ ਆ।
ਹਾਂਜੀ, ਜੋ ਇਹਦੀ ਭਭੂਤੀ ਆ, ਉਹ ਸੰਗਤਾਂ ਲੈ ਕੇ ਜਾਂਦੀਆਂ ਆ।
ਅੱਛਾ ਜੀ।
ਜੋ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਇਸ ਭਭੂਤੀ ਦੇ ਨਾਲ ਉਹ ਠੀਕ ਹੁੰਦੀ ਆ, ਕਿਉਂਕਿ ਇਹ ਉਸੇ ਸਮੇਂ ਦੀ, ਉਹਨਾਂ ਦੇ ਵੇਲੇ ਦੀ ਤਵੀ ਆ ਲੱਗੀ ਉਹ ਉਸ ਟਾਈਮ ਦੀ।
ਅੱਛਾ ਬਾਬਾ ਜੀ, ਵੀ ਮੈਨੂੰ ਪਤਾ ਲੱਗਾ ਕਹਿੰਦੇ ਵੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਤਵੀ ਆ, ਉਹਨਾਂ ਵੀ ਉਦੋਂ ਦੀ ਆ।
ਉਦੋਂ ਦੀ ਤਵੀ ਹੈ, ਇਹਦੇ ਥੱਲੇ ਅੱਗ 24 ਘੰਟੇ ਬਲਦੀ ਰਹਿੰਦੀ ਆ।
ਅੱਛਾ ਜੀ।
ਸੋ ਇਹ ਖਰਾਬ ਨਹੀਂ ਹੋਈ, ਇਦਾਂ ਹੀ ਆ ਤਵੀ।
ਐਸੀ ਮਹਾਰਾਜ ਦੀ ਕਿਰਪਾ ਆ।
ਮਹਾਰਾਜ ਦੀ ਕਿਰਪਾ ਹੈ।
ਚਲੋ, ਪ੍ਰਮਾਤਮਾ ਕਿਰਪਾ ਏਦਾਂ ਬਣਾਈ ਰੱਖੇ।
ਇੱਧਰ ਆ ਉਹਨਾਂ ਦੇ ਸਮੇਂ ਦਾ ਬਾਬਾ ਦਿਆਲ ਦਾਸ ਜੀ, ਇੱਕ ਆਹ ਸ਼ਤੀਰ ਜਿਹੜਾ ਸੀਗਾ, ਸ਼ਤੀਰ ਬੁੱਢੇ ਬੌਲ ਤੇ ਲਿਆਏ ਸੀ।
ਸ਼ਤੀਰ?
ਹਾਂਜੀ, ਇਹ ਬੁੱਢੇ ਬੌਲ ਤੇ ਲਿਆਏ ਸੀ ਸ਼ਤੀਰ।
ਅੱਛਾ ਜੀ, ਬਾਬਾ ਜੀ, ਬਹੁਤ ਭਾਰੀ ਸ਼ਤੀਰ ਆ ਜੀ ਇਹ ਤਾਂ।
ਕਹਿੰਦੇ ਵੀ ਤੂੰ ਜਵਾਨ ਹੋ ਜਾ, ਉਹ ਬੌਲਦ ਜਿਹੜਾ ਸੀਗਾ ਬੁੱਢਾ, ਉਹ ਜਵਾਨ ਹੋ ਗਿਆ।
ਅੱਛਾ ਜੀ।
ਉਹ ਬੀਂਡ ਪਾ ਕੇ ਖਿੱਚ ਕੇ ਲਿਆਏ ਸੀ।
ਵਾਹ ਜੀ, ਆਹ ਬਣਾਇਆ ਆ?
ਹਾਂਜੀ।
ਕਿਆ ਬਾਤ ਹੈ।
ਸੋ ਉਹਨਾਂ ਦੇ ਸਮੇਂ ਦਾ ਇਹ ਜਿਹੜਾ ਸ਼ਤੀਰ ਹੈ ਵੀ ਨਿਸ਼ਾਨੀ ਰੱਖੀ ਹੋਈ ਆ। ਦਾਸ ਜੀ ਨੇ ਇੱਕ ਕੋਠਾ ਸਾਹਿਬ ਬਣਾਇਆ ਸੀ।
ਠੀਕ ਹੈ ਜੀ।
ਉੱਥੇ ਤਪ ਕੀਤਾ ਉਹਨੇ।
ਠੀਕ ਹੈ।
ਬਿਰਧ ਅਵਸਥਾ ਜਿਹੜਾ ਸਮਾਂ ਸਾ ਉੱਥੇ ਹੋਇਆ।
ਅੱਛਾ ਜੀ।
ਉਹ ਤੋਂ ਬਾਅਦ ਜਿਹੜਾ ਸਰੀਰ ਸੀਗਾ ਇੱਥੇ ਆਣ ਕੇ ਥੱਲੇ ਉਹਨਾਂ ਦਾ ਸਥਾਨ ਬਣਿਆ ਆ।
ਹਾਂ, ਨੀਚੇ ਬਣਾਇਆ ਜੀ, ਜੀ।
ਨੀਚੇ ਬਣਾਇਆ ਆ। ਉਹ ਉਹਨਾਂ ਦਾ ਅੰਗੀਠਾ ਸਾਹਿਬ ਆ।
ਅੰਗੀਠਾ ਸਾਹਿਬ ਹੈ, ਠੀਕ ਹੈ।
ਹਾਂਜੀ, ਸੰਸਕਾਰ ਜੋ ਇੱਥੇ ਉਹਨਾਂ ਦੇ ਕੀਤੇ ਗਏ ਸੀ। ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਸੀ, ਉੱਥੇ ਸਮੇਤ ਫੌਜੀ ਉੱਪਰ ਪਹੁੰਚੇ ਸੀ।
ਅੱਛਾ, ਮਹਾਰਾਜਾ ਰਣਜੀਤ ਸਿੰਘ ਸਮੇਤ ਫੌਜੀ ਉੱਥੇ
ਪਹੁੰਚੇ ਸੀ। ਉੱਥੇ ਚੰਗਾ ਖੁੱਲ੍ਹਾ ਥਾਂ ਆ ਏਦਾਂ ਦਾ।
ਅੱਛਾ ਜੀ।
ਇੰਟਰਲੌਕ ਲੱਗੇ ਹੋਏ ਆ।
ਅੱਛਾ ਜੀ।
ਹੁਣ ਤਾਂ ਵੈਸੇ ਪਿਆ।
ਅੱਛਾ, ਇਹ ਉਦੋਂ ਦਾ ਟਾਈਮ ਸੀ ਜਦੋਂ ਉਹਨਾਂ ਨੇ ਚਣੇ, ਹਾਂ, ਕਮੰਡਲ ਦੇ ਵਿੱਚ ਛਕਾਏ ਉਹਨਾਂ ਨੂੰ।
ਕਮੰਡਲ ਦੇ ਵਿੱਚ ਛਕਾਏ ਸੀ।
Very good.
ਇਹ ਉਹਦਾ ਸਮੇਂ ਦਾ ਟਾਈਮ ਦਾ ਉਹ ਹੈਗਾ। ਇੱਕ ਉਹਨਾਂ ਦੇ ਸੇਵਕ ਹੋਏ ਆ, ਆਹ ਜਿਹੜੀ ਗੱਭੇ ਸਮਾਧ ਆ।
ਅੱਛਾ ਜੀ।
ਬਾਬਾ ਰਾਮਦਾਸ ਜੀ।
ਬਾਬਾ ਰਾਮਦਾਸ ਜੀ, ਠੀਕ ਹੈ ਜੀ।
ਇਹਨੇ ਵੀ ਔਂਸਰਾਂ ਝੋਟੀਆਂ ਦੇ ਦੁੱਧ ਚੁਆਏ ਆ।
ਅੱਛਾ, ਔਂਸਰ ਝੋਟੀਆਂ ਦੇ ਬਾਬਾ ਰਾਮਦਾਸ ਜੀ ਨੇ।
ਹਾਂਜੀ, ਹਾਂਜੀ। ਇਹਨੇ ਬਹੁਤ ਤਪੱਸਿਆ ਕੀਤੀ, ਬਾਬਾ ਦਿਆਲ ਦਾਸ ਜੀ ਦੇ ਬੜੇ ਸੇਵਕ ਸੀਗੇ ਇਹ।
ਅੱਛਾ ਜੀ।
ਤਾਂ ਇਹ ਸਾਡੇ ਨਗਰ ਮੈਲੀ ਦੇ ਘਰਾਣੇ ਚੋਂ ਹੀ ਹੋਏ ਆ।
ਅੱਛਾ ਜੀ।
ਬਹੁਤ ਇਹਨਾਂ ਦਾ ਤਪ ਸੀਗਾ।
ਅੱਛਾ ਜੀ।
ਇਹ ਸੇਵਾ ਵੀ ਬਹੁਤ ਸੀਗੀ। ਬਾਬਾ ਦਿਆਲ ਦਾਸ ਜੀ ਦੇ ਉੱਤੇ ਚਾਦਰ ਓੜ੍ਹ ਕੇ ਵੀ ਖੜੇ ਰਹਿੰਦੇ ਸੀ। ਜਦੋਂ ਭਗਤੀ ਕਰਦੇ ਸੀ, ਚਾਦਰ ਓੜ੍ਹ ਕੇ ਖੜੇ ਰਹਿੰਦੇ ਸੀ।
ਵਾਹ ਜੀ ਵਾਹ। ਸ਼ਰਧਾ ਭਾਵਨਾ।
ਸ਼ਰਧਾ ਭਾਵਨਾ ਬਹੁਤ।
ਸ਼ਰਧਾ ਭਾਵਨਾ। ਚਲੋ, ਬਹੁਤ ਹੀ ਵਧੀਆ ਤੁਸੀਂ ਇਤਿਹਾਸ ਨਾਲ ਜਾਣੂ ਕਰਵਾਇਆ। ਤੇ ਇੱਕ ਛੋਟੀ ਜਿਹੀ ਗੱਲ ਸਾਡੀ ਹੋਰ ਰਹਿ ਗਈ ਹੈ, ਜਿੱਦਾਂ ਇਹਦਾ ਨਾਂ ਚੀਨੀ ਘਾਟੀ ਹੈ ਨਾ, ਤੇ ਚੀਨੀ ਘਾਟੀ ਨਾਂ ਕਿੱਦਾਂ ਪਿਆ? ਕੁਛ ਇਹਦੇ ਬਾਰੇ ਬੈਕਗ੍ਰਾਉਂਡ?
ਚੀਨੀ ਘਾਟੀ ਇਸ ਤਰ੍ਹਾਂ ਪਿਆ ਸੀਗਾ, ਚੀਨ ਦੀਆਂ ਕਿਸ ਟਾਈਮ ਇੱਥੇ ਫੌਜਾਂ ਸਿਖਲਾਈ ਕਰਨ ਵਾਸਤੇ ਆਈਆਂ ਸੀਆਂ ਜੰਗਲ ਦੇ ਵਿੱਚ।
ਅੱਛਾ, ਸਿਖਲਾਈ ਕਰਨ ਵਾਸਤੇ।
ਹਾਂਜੀ, ਹਾਂਜੀ। ਹੁਣ ਵੀ ਆਉਂਦੀਆਂ।
ਯਾਨੀ ਉਹ ਸੁਲ੍ਹਾਬੰਦੀ ਨਾਲ ਆਉਂਦੀਆਂ ਹੋਣੀਆਂ ਆਪਣੇ?
ਸੁਲ੍ਹਾਬੰਦੀ ਨਾਲ।
ਅੱਛਾ ਜੀ।
ਤਾਂ ਉਹ ਬਾਬਾ ਦਿਆਲ ਦਾਸ ਜੀ ਬੈਠੇ ਸੀ ਆ ਘਾਟੀ ਦੇ ਵਿੱਚ, ਤਾਂ ਬਾਬਾ ਦਿਆਲ ਦਾਸ ਜੀ ਨੂੰ ਕਹਿਣ ਲੱਗੇ ਵੀ ਕੋਈ ਚਾਹ ਪੀਣੀ ਹੈ ਅਸੀਂ।
ਅੱਛਾ ਜੀ।
ਉਹ ਵੀ ਚੀਨੀ ਚਾਹੀਦੀ ਹੈ।
ਅੱਛਾ ਜੀ।
ਉਹਨੇ ਏਦਾਂ ਰੇਤਾ ਦੀ ਮੁੱਠ ਚੱਕੀ, ਉਹ ਪਾ ਤੀ ਉਹਨਾਂ ਦੇ ਪੱਲੇ ਦੇ ਵਿੱਚ, ਕਹਿੰਦੇ, "ਜਾਓ, ਚੀਨੀ ਬਣ ਗਈ ਹੈ, ਚਾਹ ਬਣਾਓ।"
ਬੱਲੇ ਬੱਲੇ।
ਉਸ ਤੋਂ ਫਿਰ ਇਹਦਾ ਨਾਂ ਜਿਹੜਾ ਸੀਗਾ ਚੀਨੀ ਘਾਟੀ ਪੈ ਗਿਆ।
ਚੀਨੀ ਘਾਟੀ।
ਕੋਈ ਏਦਾਂ ਨਹੀਂ ਹੈ ਵੀ ਇੱਧਰ ਪਹਾੜ ਜਿਹੜਾ ਮਿੱਟੀ ਚੀਕਣੀ ਦੀ ਹੈ, ਇਸ ਕਰਕੇ ਪਿਆ, ਕੋਈ ਇਤਿਹਾਸ ਵਾ।
ਏਦਾਂ ਦਾ ਕੁਛ ਨਹੀਂ। ਯਾਨੀ ਬੈਕਗ੍ਰਾਉਂਡ ਇਤਿਹਾਸ ਇਹ ਆ ਵੀ ਸੰਤਾਂ ਨੇ ਜਿਹੜੀ ਉਹ ਮਿੱਟੀ ਦੀ ਜਾਂ ਰੇਤਾ ਦੀ ਬੁੱਕ ਭਰ ਕੇ ਉਹਨਾਂ ਨੂੰ ਦਿੱਤੀ ਸੀਗੀ, ਉਹੀ ਚੀਨੀ ਦਾ ਰੂਪ ਧਾਰਨ ਕਰ ਗਈ ਨਾ।
ਸੋ ਇੱਕ ਹੋਰ ਵੀ ਆ, ਇੱਥੇ ਆ ਮਾਲਪੁਰ ਦੇ ਅੱਗੇ ਪਿੰਡ ਸੈਲਾ ਆ।
ਹੈਗਾ, ਹੈਗਾ ਸੈਲਾ, ਸੈਲਾ ਖੁਰਦ।
ਖੁਰਦ, ਹਾਂਜੀ।
ਹਾਂਜੀ, ਹਾਂਜੀ।
ਉੱਥੇ ਦਾ ਇਤਿਹਾਸ ਵੀ ਆ, ਬਾਬਾ ਦਿਆਲ ਦਾਸ ਜੀ ਨਾਲ ਜੁੜਿਆ ਆ।
ਅੱਛਾ ਜੀ।
ਕਿ ਉਸ ਪਿੰਡ ਦਾ ਜਿਹੜਾ ਪਾਣੀ ਸੀਗਾ, ਬਿਲਕੁਲ ਨਿਕੰਮਾ ਸੀਗਾ, ਖਰਾਬ ਸੀਗਾ।
ਅੱਛਾ ਜੀ।
ਤੇ ਇੱਕ ਬਿਰਧ ਮਾਤਾ ਉਹ ਚੋਅ ਦੇ ਵਿੱਚ ਜਾਂਦੀ ਸੀ ਤੁਰੀ ਦੂਸਰੇ ਪਿੰਡ ਨੂੰ ਪਾਣੀ ਲੈਣ ਵਾਸਤੇ। ਬਾਬਾ ਦਿਆਲ ਦਾਸ ਜੀ ਉੱਧਰੋਂ ਆਉਂਦੇ ਸੀ।
ਅੱਛਾ ਜੀ।
ਉਹ ਕਹਿੰਦੇ, "ਮਾਤਾ, ਤੂੰ ਘੜਾ ਕਿੱਥੇ ਚੱਕਿਆ ਹੈ?" ਬਾਬਾ ਦਿਆਲ ਦਾਸ ਜੀ ਕਹਿਣ ਲੱਗੇ, ਕਹਿੰਦੇ, "ਮਹਾਰਾਜ ਜੀ, ਵੀ ਇੱਥੇ ਦਾਲ ਵੀ ਨਹੀਂ ਬਣਦੀ।
ਅੱਛਾ ਜੀ।
ਪਾਣੀ ਪੀਣ ਜੋਗਾ ਹੀ ਹੈ ਨਹੀਂ।
ਅੱਛਾ ਜੀ।
ਇਸ ਕਰਕੇ ਦੂਸਰੇ ਪਿੰਡ ਤੋਂ ਅਸੀਂ ਪਾਣੀ ਲੈ ਕੇ ਆਨੇ।"
ਜੀ।
ਤਾਂ ਬਾਬਾ ਦਿਆਲ ਦਾਸ ਜੀ ਨੇ ਉੱਥੋਂ ਚੋਅ ਦੇ ਵਿੱਚੋਂ ਰੇਤਾ ਦੀ ਮੁੱਠ ਚੱਕੀ ਸੀ।
ਅੱਛਾ ਜੀ।
ਕਹਿੰਦੇ, "ਮਾਤਾ, ਦੱਸ ਕਿਹੜੇ ਖੂਹ ਦਾ ਪਾਣੀ ਖਰਾਬ ਆ?"
ਅੱਛਾ ਜੀ।
ਕਹਿੰਦੇ, "ਇਹਦਾ।" ਉਹ ਜਾ ਕੇ ਉਹਦੇ ਵਿੱਚ ਪਾਈ, ਕਹਿੰਦੇ, "ਲੈ ਹੁਣ ਪੀ ਕੇ ਦੇਖ।" ਉਹ ਮਿੱਠਾ ਅੰਮ੍ਰਿਤ ਵਰਗਾ ਪਾਣੀ ਹੁਣ ਵੀ, ਅੱਜ ਵੀ ਉਸ ਜਾ ਕੇ ਉੱਥੇ ਇਤਿਹਾਸ ਪੁੱਛ ਸਕਦੇ ਆ ਉਸ ਪਿੰਡ ਦੇ ਵਿੱਚ।
ਸੈਲਾ ਖੁਰਦ ਪਿੰਡ 'ਚ।
ਜਾ ਕੇ ਪੁੱਛ ਸਕਦੇ ਆ ਵੀ ਬਾਬਾ ਦਿਆਲ ਦਾਸ ਜੀ ਦੀ ਕਿੰਨੀ ਇੱਥੇ ਮਹਾਨ ਸ਼ਕਤੀ ਸੀਗੀ। ਔਰ ਅੱਜ ਵੀ ਜੇ ਕਿਸੇ ਨੇ ਹੁਣ ਦੂਜੇ ਬੋਰ ਚੱਲਣ ਲੱਗ ਪਏ ਸਮਰਸੀਬਲ, ਅੱਜ ਵੀ ਉਹ ਕਿਸੇ ਨੇ ਲਾਣਾ ਆ ਤਾਂ baba deyal das ji ਦਾ ਨਾਮ ਲੈ ਕੇ ਵਿੱਚ ਭਭੂਤੀ ਪਾ ਕੇ ਤਾਂ ਉਹ ਬੋਰ ਕਰਦੇ ਆ, ਤਾਂ ਉਹ ਪਾਣੀ ਜਿਹੜਾ ਫਿਰ ਮਿੱਠਾ ਜਲ ਆਉਂਦਾ।
ਵਾਹਿਗੁਰੂ।
ਨਹੀਂ ਤਾਂ ਉਹ ਖਰਾਬ ਹੀ ਆਣਾ।
ਕਿਰਪਾ ਸੱਚੇ ਅੱਛਾ, ਪੂਰੇ ਸੈਲੇ 'ਚ?
ਪੂਰੇ ਸੈਲੇ।
ਅੱਛਾ, ਇੱਕ ਥੋੜੀ ਜਿਹੀ ਗੱਲ ਹੋਰ ਰਹਿ ਗਈ ਸਾਡੀ। ਜਿਹੜੀਆਂ ਨਵੀਆਂ ਸੰਗਤਾਂ, ਜਿਹੜੀਆਂ ਪੁਰਾਣੀਆਂ, ਉਹਨਾਂ ਨੂੰ ਤਾਂ ਆਪਣਾ ਪਤਾ ਹੀ ਹੈ ਕਿੱਦਾਂ ਕਿੱਦਾਂ ਆਉਣਾ ਹੈ।
ਹਾਂਜੀ।
ਨਵੀਆਂ ਸੰਗਤਾਂ ਨੇ ਮੰਨ ਲਓ ਜੇ ਇੱਥੇ ਆਉਣਾ ਹੈ, ਚੀਨੀ ਘਾਟੀ ਦੇ ਦਰਸ਼ਨ ਕਰਨੇ ਆ, ਜਾਂ ਜਿਹੜੇ ਅੱਗੇ ਮੇਨ ਜਿੱਥੇ ਤੱਕ ਆਪਣੀ ਲੀਹ ਜਾਂਦੀ ਆ, ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਤੁਸੀਂ ਕਹਿੰਦੇ ਸੰਪਰਦਾ ਤੁਰੀ ਆ ਰਹੀ ਆ, ਮੇਨ ਸਥਾਨ ਉੱਥੇ ਆ, ਉੱਥੇ ਤੱਕ ਪਹੁੰਚਣਾ ਹੋਵੇ ਜਾਂ ਇੱਥੇ ਤੱਕ ਪਹੁੰਚਣਾ ਹੋਵੇ, ਉਹ ਕਿੱਦਾਂ ਆਵੇ? ਜੇ ਮੰਨ ਲਓ ਮਾਲਪੁਰੋਂ ਆਉਣਾ ਹੋਵੇ।
ਹਾਂਜੀ, ਮਾਲਪੁਰੋਂ ਜੇ ਆਉਣਾ ਹੋਵੇ ਤਾਂ ਮਾਲਪੁਰੋਂ ਮੈਲੀ।
ਮਾਲਪੁਰ ਤੋਂ ਮੈਲੀ।
ਮੈਲੀ ਤੋਂ ਸਿੱਧਾ ਵੀ ਇੱਥੇ ਆ ਸਕਦਾ ਹੈ ਵੀ।
ਮਾਲਪੁਰ ਤੋਂ ਮੈਲੀ ਕੀ ਕਹਿ ਕੇ ਆਵੇ?
ਮੈਲੀ ਤੱਕ ਤਾਂ ਕੋਈ ਜਿਹੜਾ ਆਮ ਸਾਧਨ ਹੈਗਾ ਉਹ ਆਉਂਦੇ ਆ।
ਜੀ ਜੀ ਜੀ।
ਟੈਂਪੂ ਵਗੈਰਾ ਵੀ ਆਉਂਦੇ ਆ, ਸਭ ਕੁਝ ਆਉਂਦੇ, ਉਹ ਤੇ ਗਾਂਹ ਕੁਝ ਨਹੀਂ ਆਉਂਦਾ।
ਉਹ ਤੋਂ ਗਾਹਾਂ ਫਿਰ ਆਪਣੇ ਸਾਧਨ ਤੇ ਆ ਸਕਦੇ ਆ।
ਉਹ ਤੇ ਆਪਣੇ ਸਾਧਨ ਤੇ ਆਉਣਾ ਪੈਣਾ।
ਮੈਲੀ ਤੋਂ ਫਿਰ ਕਿੱਥੇ ਦਾ, ਕਿਹੜਾ ਰੂਟ ਫੜੀਏ?
ਮੈਲੀ ਤੋਂ ਫਿਰ ਸਿੱਧੇ ਇੱਥੇ chini ghati dharmshala.
ਚੀਨੀ ਘਾਟੀ ਧਰਮਸ਼ਾਲਾ।
ਹਾਂ, ਇੱਥੋਂ ਫਿਰ ਗਾਂਹ ਉੱਪਰ ਡੇਰਾ ਹੈਗਾ ਮਹੂਆ ਸਾਹਿਬ ਰੋਡਾਂ ਤੋਂ ਛਾਉਣਾ।
ਜੀ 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 ਜੀ।
ਸਾਰੇ ਜਾ ਸਕਦੇ ਆ।
ਚਲੋ ਬਾਬਾ ਜੀ, ਬਹੁਤ ਬਹੁਤ
ਪਰ ਸਾਰੀਆਂ ਸੰਗਤਾਂ ਇਦਾਂ ਹੀ ਆਉਣੀਆਂ। ਮੇਲਿਆਂ ਸਰਾਧਾਂ ਦਾ ਮੇਲਾ ਹੁੰਦਾ, 10ਵਾਂ ਸਰਾਧ ਲੱਗਦਾ ਇੱਥੇ, 11ਵਾਂ ਸਰਾਧ ਉੱਪਰ ਲੱਗਦਾ, ਉਹ ਸਾਰੀਆਂ ਸੰਗਤਾਂ ਨੂੰ ਪਤਾ ਹੈ। ਉਹ ਉਸ ਹਿਸਾਬ ਦੇ ਨਾਲ ਸਾਰੇ ਸਥਾਨਾਂ ਤੇ ਨਮਸਕਾਰ ਕਰਕੇ ਵਾਪਸ ਹੁੰਦੀ।
ਉਹ ਜਿਹੜਾ ਬੰਦਾ ਪਹਿਲੀ ਵਾਰੀ ਆਉਂਦਾ, ਉਹਨੂੰ ਫੀਲ ਹੀ ਨਹੀਂ, ਉਹਨੂੰ ਜੱਜਮੈਂਟ ਇਹ ਹੁੰਦੀ ਵੀ ਮੈਂ ਹੈ ਹੀ ਨਹੀਂ ਪੰਜਾਬ 'ਚ, ਕਿਤੇ ਮੈਂ ਬਾਹਰ ਦੂਰ ਆਇਆ ਆ।
ਹਾਂ।
ਜੋ ਇਹਦਾ ਰਸਤਾ ਆ ਜਾਂ ਜੋ ਉੱਥੇ ਅੱਗੇ ਵਿਊ ਮਿਲਦਾ।
ਹੁਣ ਵੀ ਸਾਨੂੰ ਕਈ ਵਾਰੀ ਕਹਿ ਦਿੰਦੇ ਆ, ਕਹਿੰਦੇ ਇਹ ਹਿਮਾਚਲ ਚ ਪੈਂਦਾ। ਨਹੀਂ, ਮੈਂ ਕਿਹਾ ਬਾਉਂਡਰੀ ਤੇ ਬੈਠੇ ਆ।
ਇਹ ਪੰਜਾਬ 'ਚ ਆ ਔਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆ ਨਾ।
ਪੰਜਾਬ। ਜ਼ਿਲ੍ਹਾ ਹੁਸ਼ਿਆਰਪੁਰ।
ਤੇ ਬਾਬਾ ਜੀ, ਬਹੁਤ ਬਹੁਤ ਤੁਹਾਡੀ Thank you, ਬਹੁਤ ਬਹੁਤ ਮਿਹਰਬਾਨੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਇੰਨਾ ਦਿੱਤਾ।
ਤਹਿਸੀਲ ਗੜ੍ਹਸ਼ੰਕਰ।